ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ ਸਭ ਤੇ। ਯੂਟਿਊਬ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਹੈ। ਜਿਹੜੇ ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਮੇਰੇ ਨਗਰ ਨਿਵਾਸੀਆਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ ਅਤੇ ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ। ਅੱਜ ਅਸੀਂ ਮਸਾਂ ਮਸਾਂ ਜਾਣੀ ਕਿ ਬਚੇ ਹੈ, ਪਰਮਾਤਮਾ ਦੀ ਮਿਹਰ ਨਾਲ ਬਚ ਗਏ। ਤੇ ਚੱਲਦੇ ਛੱਤ ਵਾਲੇ ਪੱਖੇ ਦਾ ਫਰ ਜਿਹੜਾ ਇੱਕ ਪਾਸੋਂ ਪਾਟ ਗਿਆ, ਉਹ ਪੱਖੇ ਦਾ ਫਰ ਲਮਕੀ ਜਾਂਦਾ, ਤੁਹਾਨੂੰ ਫਰ ਵਿਖਾ ਦਿੰਦੇ ਆ। ਤੇ ਪਰ ਉਹ ਬਚ ਗਏ।
ਥੋੜਾ ਜਿਹਾ ਹੀ ਅੜਕਿਆ ਹੋਇਆ।
ਬਸ ਅੱਜ ਕੁਦਰਤੀ ਮੈਂ ਬਾਹਰ ਵੀ ਬਾਹਰ ਸੀਗਾ, ਕਰਮਜੀਤ ਵੀ ਬਾਹਰ ਸੀਗੀ, ਬੱਚੇ ਥੱਲੇ ਪਏ ਸੀ, ਸਕੂਲੋਂ ਆਏ ਸੀ, ਚਾਹ ਪੀ ਜਾਂਦੇ ਸੀਗੇ ਤੇ ਉਹ ਅਸੀਂ ਬਾਹਰ ਇਹਨਾਂ ਦੇ ਕੱਪੜਿਆਂ ਦਾ ਹੀ ਅਰੇਂਜਮੈਂਟ ਕਰ ਰਹੇ ਸੀਗੇ, ਧੋ ਰਹੇ ਸੀ ਵਰਦੀ। ਤੇ ਮੈਂ ਜਦੋਂ ਅੰਦਰ ਆਇਆ ਤੇ ਕਰਮਜੀਤ ਲੀੜੇ ਕੱਪੜੇ ਧੋਣ ਲੱਗ ਗਈ ਤੇ ਮੈਂ ਆ ਕੇ ਨਾ ਜਦੋਂ ਵੇਖਿਆ, ਮੈਂ ਕਿਹਾ ਤੁਸੀਂ ਪੱਖਾ ਘੱਟ ਤੇ ਕਾਹਤੋਂ ਕਰਤਾ? ਇਹ ਆਂਹਦੇ ਨਹੀਂ ਡੈਡੀ, ਅਸੀਂ ਪੱਖਾ ਨਹੀਂ ਘੱਟ ਤੇ ਕੀਤਾ, ਇਹ ਤਾਂ ਹਿਲਾਇਆ ਵੀ ਨਹੀਂ। ਜਾਂ ਮੈਂ ਪੱਖੇ ਵਾਲੇ ਮੀਟਰ ਲਈ ਵੇਖਿਆ, ਉਹ ਭੰਬੀਰੀ ਜਿਹੀ ਫੁੱਲ ਤੇ ਸੀਗੀ ਤੇ ਜਦੋਂ ਮੈਂ ਰੋਕਿਆ ਇਹਨੂੰ, ਉਸੇ ਟਾਈਮ ਹੀ ਇਹ ਫਰ ਜਿਹੜਾ ਲੁੱਕ ਗਿਆ ਤੇ ਪਰ ਪੱਖਾ ਸਲੋ ਹੋ ਗਿਆ। ਕਿਉਂ? ਜਦੋਂ ਪੱਖੇ ਦਾ ਫਰ ਲਮਕਣ ਲੱਗ ਗਿਆ ਤੇ ਮੋਟਰ ਤੇ ਜ਼ਿਆਦਾ ਜ਼ੋਰ ਪੈਣ ਲੱਗ ਗਿਆ। ਜੇ ਮੈਂ ਬਿੰਦ ਨਾ ਆਉਂਦਾ, ਉਨੀ ਸਪੀਡ ਤੇ ਚੱਲਦਾ ਰਹਿੰਦਾ, ਇਹ ਕਿਸੇ ਵੀ ਜਾਂ ਬੇਟੀ ਦਾ ਜਾਂ ਬੇਟੇ ਦਾ ਇਹ ਨੁਕਸਾਨ ਜ਼ਰੂਰ ਕਰ ਜਾਣਾ ਸੀ ਇਹਨੇ। ਪਰਮਾਤਮਾ ਨੇ ਮਿਹਰ ਕੀਤੀ, ਬਚਤ ਰਹਿ ਗਈ, ਕੋਈ ਨੁਕਸਾਨ ਨਹੀਂ ਹੋਇਆ। ਪਰ ਮੈਂ ਇਹ ਅੱਜ ਤੱਕ ਇਹ ਘਟਨਾ ਨਹੀਂ ਵੇਖੀ ਹੈਗੀ ਵੀ ਜਿਹੜਾ ਚੱਲਦੇ ਪੱਖੇ ਦੇ ਛੱਤ ਵਾਲੇ ਦੇ ਫਰ ਟੁੱਟ ਜਾਣ। ਤੇ ਪਰ ਹੁਣ ਮੈਂ ਮਿਸਤਰੀ ਨੂੰ ਫੋਨ ਲਾਇਆ ਤੇ ਉਹਨੇ ਚੱਕ ਚੱਕਿਆ ਨਹੀਂ।
ਹੁਣ ਉਧਰਲਾ ਪੱਖਾ ਇੱਥੇ ਲਵਾ ਲਾਂਗੇ।
ਹੁਣ ਉੱਧਰਲਾ ਪੱਖਾ ਹੁਣ ਇੱਥੇ ਲਗਾਉਣਾ। ਮੈਂ ਬਾਕੀ ਆਪਦੇ ਭਤੀਜੇ ਨੂੰ ਵੀ ਕਿਹਾ, ਮੈਂ ਕਿਹਾ ਯਾਰ ਆਪਾਂ ਪੱਖਾ ਲਾਉਣਾ, ਬਹੁਤ ਔਖੇ ਆ, ਗਰਮੀ ਬਹੁਤ ਜ਼ਿਆਦਾ। ਉਹ ਆਂਹਦਾ ਮੈਂ ਪਸ਼ੂ ਨਵਾ ਕੇ ਆਉਣਾ ਚਾਚਾ, ਕੋਈ ਗੱਲ ਨਹੀਂ, ਪਾ ਕਰ ਦਿੰਦੇ ਹਾਂ। ਤੇ ਪਰ ਆਹ ਪਹਿਲਾ ਚਾਂਸ ਵੇਖਿਆ, ਪੰਤਾਲੀ ਛਿਆਲੀ ਸਾਲ ਦੀ ਉਮਰ ਹੋ ਗਈ ਹੈ ਮੇਰੀ, ਪਰ ਮੈਂ ਆਹ ਕੁਛ ਨਹੀਂ ਵੇਖਿਆ ਜੀ ਪੱਖੇ। ਹਾਂ, ਕੂਲਰ ਫਾਰੇ ਦੇ ਜਾਂ ਉਹਦੇ ਜਾਂ ਆਹ ਪੱਖੇ ਦੇ, ਇਹਨਾਂ ਦੇ ਫਰ ਟੁੱਟ ਸਕਦੇ ਆ। ਕਈ ਵਾਰੀ ਕੋਈ ਆਪਾਂ ਚੀਜ਼ ਅਚਨਚੇਤ ਚੱਕਣ ਲੱਗਿਆ ਤੋਂ ਤੇ ਆਪੇ ਵੱਜ ਵੀ ਜਾਂਦੇ ਆ ਜਾਂ ਇਹ ਡਿੱਗ ਪੈਂਦੇ ਆ, ਜਾਲੀ ਟੁੱਟ ਕੇ ਟੁੱਟ ਜਾਂਦੇ ਆ। ਪਰ ਆਹ ਨਹੀਂ ਵੇਖਿਆ ਸੀ ਵੀ ਚੱਲਦੇ ਪੱਖੇ ਦਾ ਫਰ ਟੁੱਟ ਜਾਂਦਾ, ਇਹ ਪਹਿਲੀ ਵਾਰੀ ਸੁਣਿਆ। ਚਲੋ ਪਰਮਾਤਮਾ ਨੇ ਬਚਤ ਰੱਖੀ।
ਮਿਹਰ ਕੀਤੀ। ਚੱਲ ਇਹ ਬਾਹਲਾ ਤਾਂ ਸਾਨੂੰ ਇਹਨਾਂ ਦਾ ਹੀ ਡਰ ਸੀਗਾ। ਤੇ ਜਦੋਂ ਮੈਂ ਆਇਆ ਪਹਿਲਾਂ ਤਾਂ ਮੈਂ ਵੀ ਘਬਰਾ ਜਿਹੇ ਗਿਆ, ਫਿਰ ਮੈਨੂੰ ਆਖਿਆ ਉੱਠ ਖੜ ਦਵਾ ਦਵਾ, ਪੱਖੇ ਦਾ ਫਰ ਟੁੱਟ ਗਿਆ ਤੇ ਮੈਂ ਕੁਦਰਤੀ ਸੁੱਚ ਬੰਦ ਕਰਤੀ ਤੇ ਰੁਕ ਗਿਆ। ਹੁਣ ਮੈਨੂੰ ਲਾ ਦੇਣਾ, ਵੇਖਣਾ ਇਹਨੂੰ ਵੀ ਕੀ ਗੱਲ ਬਣੀ ਕੀ ਨਹੀਂ। ਪਰ ਇਹ ਮੁੱਢ ਚੋਂ ਨਹੀਂ ਟੁੱਟਿਆ, ਵਿਚਾਲੇ ਚੋਂ ਟੁੱਟਿਆ ਇਹ ਜਿੱਥੋਂ ਨਾਟ ਕੱਸੀ।
ਸ਼ਾਇਦ ਹੋ ਸਕਦਾ ਇਹ ਛੱਤ ਦੇ ਨਾਲ ਜ਼ਿਆਦਾ ਲੱਗਿਆ ਸੀ ਉੱਪਰ ਉੱਪਰ।
ਨਾ ਨਾ, ਇਹ ਨਹੀਂ ਹੁੰਦਾ ਵਾ, ਛੱਤ ਦੇ ਨਾਲ ਭਾਵੇਂ ਪੱਖਾ ਥੋੜਾ ਨੀਵਾਂ ਹੋਵੇ, ਪਰ ਮੈਨੂੰ ਸ਼ੱਕ ਆ ਨਾ ਵੀ ਜਦੋਂ ਉਹਦੇ ਕਿਤੇ ਏਸੀ ਊਸੀ ਬੰਦ ਹੁੰਦੇ ਆ, ਲੋਡ ਘਟਦਾ, ਇਹਦੀ ਸਪੀਡ ਵੱਧ ਗਈ ਤੇ ਫਰਸ਼ ਹੀ ਮਾੜਾ ਤੇ ਉਹ ਝੋਲ ਮਾਰ ਗਿਆ, ਝੋਲ ਮਾਰਨ ਕਰਕੇ ਇਹ ਟੁੱਟ ਗਿਆ।
ਸਹੀ ਗੱਲ। ਹਾਂਜੀ।
ਤੇ ਨਹੀਂ ਸਾਡੇ ਚੋਂ ਇੱਕ ਅੱਧਾ ਹਸਪਤਾਲ ਪਿਆ ਹੋਣਾ ਸੀ ਹੁਣ,
ਹਾਂਜੀ ਹਾਂਜੀ, ਜੇ ਕਿਤੇ ਰਾਤ ਨੂੰ ਟੁੱਟਦਾ ਤਾਂ ਫਿਰ ਤਾਂ ਆਪਣਾ ਸਾਰਿਆਂ ਦਾ ਨੁਕਸਾਨ ਹੋਣਾ ਸੀ।
ਫੇਰ ਤਾਂ ਬਹੁਤ ਨੁਕਸਾਨ ਹੋਣਾ ਸੀ। ਤੇ ਪਰ ਬਚ ਗਏ,
ਵੱਜਦਾ ਵੱਜਦਾ ਸਾਰਿਆਂ ਦੇ ਵੱਜ ਕੇ ਜਾਣਾ ਸੀ।
ਹਾਂ ਬਚ ਗਏ ਉਹ। ਪਰ ਜੇ ਜਿਸ ਹਿਸਾਬ ਨਾਲ ਦੀ ਸਪੀਡ ਸੀ, ਜਿਸ ਹਿਸਾਬ ਨਾਲ ਸਪੀਡ ਸੀ ਤੇ ਕਿਸੇ ਪਾਸੇ ਵੀ ਵੱਜ ਕੇ ਮੁੜ ਸਕਦੀ, ਕੰਧ 'ਚ ਵੱਜ ਗਏ ਤੇ ਇਹਦੀ ਕੈਂਕਰ ਜੀ ਟੁੱਟ ਕੇ ਕਈ ਵਾਰੀ ਵੱਜ ਵੀ ਸਕਦੀ ਫੁੜਕ ਕੇ, ਇਹ ਨਹੀਂ ਪਤਾ ਹੁੰਦਾ।
ਸਪੀਡ ਨਹੀਂ ਆਉਣਾ ਸੀ ਉੱਪਰੋਂ ਤਾਂ। ਇਹ ਇੰਨੀ ਜਮਾ ਹੀ ਇੰਨਾ ਕੀ ਅੜਕਿਆ, ਬਸ ਮਾੜਾ ਜਿਹਾ ਹੀ।
ਪਰ ਬਚ ਗਏ ਜੀ ਪਰਮਾਤਮਾ ਦੀ ਮਿਹਰ ਕਰਕੇ, ਸੱਚੇ ਪਾਤਸ਼ਾਹ ਦੀ। ਪਰਮਾਤਮਾ ਹਰੇਕ ਨੂੰ ਬਈ ਤੰਦਰੁਸਤੀ ਦੇਵੇ। ਇਹ ਜਿਹੜੀ ਛੋਟੀ ਜਿਹੀ ਚੀਜ਼ ਤੋਂ ਨਾ ਵੱਡੀ ਘਟਨਾ ਬਣ ਜਾਂਦੀ ਕਈ ਵਾਰੀ, ਪਤਾ ਨਹੀਂ ਲੱਗਦਾ ਅੱਜ ਕੱਲ੍ਹ।
ਚਲੋ ਆਪਣੇ ਸਾਰੇ ਭੈਣ ਭਰਾਵਾਂ ਦੀਆਂ ਦੁਆਵਾਂ ਨਾਲ।
ਹੁਣ ਸੱਚੇ ਪਾਤਸ਼ਾਹ ਨੇ ਤੁਹਾਡੀਆਂ ਦੁਆਵਾਂ ਦੇ ਨਾਲ ਅੱਜ ਸਾਡੀ ਬਚਤ ਹੋ ਗਈ ਹੈ। ਮੈਂ ਹਮੇਸ਼ਾ ਹਰੇਕ ਵੀਡੀਓ 'ਚ ਇਹੀ ਗੱਲ ਕਹਿੰਦਾ ਹੁੰਦਾ, ਜਿਹੜੇ ਭੈਣ ਭਰਾ ਨਾ ਉਹਨਾਂ 'ਚ ਤਾਕਤ ਬੜੀ ਹੁੰਦੀ ਹੈ, ਉਹਨਾਂ ਦੇ ਸੀਸਾਂ 'ਚ ਸੀਸਾਂ 'ਚ ਵੀ ਤਾਕਤ ਬੜੀ ਹੁੰਦੀ ਹੈ।
ਰੱਬ ਦਾ ਰੂਪ। ਆਪਣੇ ਲਈ ਤਾਂ ਇੱਕ ਰੱਬ ਦਾ ਰੂਪ ਆ।
ਸਾਡੇ ਲਈ ਤੁਸੀਂ ਭੈਣ ਭਰਾ ਸਾਡੇ ਰੱਬ ਹੋ, ਠੀਕ ਹੈ ਜੀ। ਤੁਹਾਡੀਆਂ ਦੁਆਵਾਂ ਦੇ ਨਾਲ ਅੱਜ ਅੱਜ ਅਸੀਂ ਵਾਲ-ਵਾਲ ਬਚ ਗਏ। ਤੇ ਪਰ ਉਹ ਡਰ ਬਹੁਤ ਲੱਗਿਆ, ਵੇਖ ਕੇ ਮਨ ਵੀ ਘਬਰਾ ਗਿਆ। ਜੇ ਕਿਤੇ ਅਸੀਂ ਬਾਹਰ ਬਾਈ ਜਿਵੇਂ ਇਹ ਕਹਿਣ ਚਲੋ ਆਪਾਂ ਇਹ ਇਹਨਾਂ ਦੀ ਵਰਦੀ ਦਾ ਕੰਮ ਨਿਬੇੜ ਹੀ ਚੱਲਦੇ ਆ, ਫੇਰ ਬਾਹਰ ਅੰਦਰ ਚੱਲਦੇ ਆ, ਤੇ ਉਦੋਂ ਨੂੰ ਕੀ ਪਤਾ ਇਹ ਕੀ ਕਰਨਾ ਸੀ ਇਹਨੇ। ਬੇਟੀ ਮੇਰੀ ਉਹ ਮੰਜੇ ਤੇ ਪਈ ਆ, ਬੇਟਾ ਮੇਰਾ ਇਹ ਮੰਜੇ ਤੇ ਪਿਆ ਬੈੱਡ ਤੇ, ਪਰ ਬਚਤ ਰਹਿ ਗਈ। ਮੈਂ ਇਹਨੂੰ ਆ ਕੇ ਇਹਨਾਂ ਦੇ ਗਲ ਪੈ ਗਿਆ, ਮੈਂ ਕਿਹਾ ਇਹ ਤੁਸੀਂ ਯਾਰ ਪੱਖਾ ਘੱਟ ਤੇ ਕੀਤਾ, ਗਰਮੀ ਅੱਜ ਬਾਹਲੀ, ਕੀ ਗੱਲ ਤੁਹਾਨੂੰ ਪਾਲਾ ਲੱਗਦਾ ਯਾਰ ਡੈਡੀ ਨਹੀਂ। ਪਰ ਮੈਂ ਜਦੋਂ ਪੱਖੇ ਵਾਲੀ ਝਾਤੀ ਮਾਰੀ ਫੇਰ ਮੇਰੇ ਜਾਣੀ ਕਿ ਸਾਹ ਨਹੀਂ ਮਾਰੇ ਗਏ। ਮੈਂ ਕਿਹਾ ਬਹੁਤ ਕੰਮ ਗਲਤ ਹੋ ਜਾਣਾ ਸੀ, ਪਰ ਬਚ ਗਏ। ਤੇ ਸੋ ਭੈਣ ਭਰਾਵਾਂ ਦੀਆਂ ਦੁਆਵਾਂ ਦੇ ਨਾਲ, ਬਾਕੀ ਜਦੋਂ ਭੈਣ ਭਰਾ ਨਾਲ ਹੋਣ ਤੇ ਤਾਕਤ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਬੰਦੇ ਨੂੰ ਥੋੜ੍ਹਾ ਜਿਹਾ ਡਰ ਘੱਟ ਜਾਂਦਾ। ਪਰ ਡਰ ਤਾਂ ਫੇਰ ਵੀ ਥੋੜ੍ਹਾ ਜਿਹਾ ਰਹਿੰਦਾ, ਮਨ 'ਚ ਰੱਖਣਾ ਵੀ ਚਾਹੀਦਾ, ਪਰ ਜਿਹੜੇ ਭੈਣ ਭਰਾ ਨਾਲ ਹੁੰਦੇ ਆ ਉਹਨਾਂ ਦੀ ਜਿਹੜੀ ਸਪੋਰਟ ਹੈ ਉਹ ਸਾਨੂੰ ਬਹੁਤ ਤਾਕਤ ਦਿੰਦੀ ਹੈ। ਇਸੇ ਕਰਕੇ ਆਪਾਂ ਹਰੇਕ ਵੀਡੀਓ ਦੇ ਵਿੱਚ, ਹਰੇਕ ਬਲੌਗ ਸ਼ਾਰਟ ਦੇ ਵਿੱਚ, ਮੈਂ ਲਾਈਵ ਦੇ ਵਿੱਚ ਵੀ ਇਹ ਗੱਲ ਕਹਿੰਦਾ ਨਾ ਭਰਾਵੋ, ਕਈ ਵਾਰੀ ਪਤਾ ਹੀ ਨਹੀਂ ਕਿਹੜੇ ਭੈਣ ਭਰਾ ਦੀ ਸੀਸ ਆਪਾਂ ਨੂੰ ਤਾਰ ਜਾਂਦੀ ਹੈ, ਬਚਾ ਜਾਂਦੀ ਹੈ। ਮੰਦਾ ਨਾ ਬੋਲਿਆ ਕਰੋ, ਮੰਦਾ ਬੋਲਣ ਨਾਲ ਨਾ ਬਹੁਤ ਨੁਕਸਾਨ ਹੋ ਜਾਂਦਾ ਤੇ ਬਾਅਦ 'ਚ ਪਤਾ ਲੱਗਦਾ। ਮੈਂ ਹਰੇਕ ਵੀਡੀਓ ਦੇ ਹਰੇਕ ਸ਼ਾਰਟ ਦੇ ਵਿੱਚ ਆਪਦੇ ਵੱਲੋਂ ਕੋਸ਼ਿਸ਼ ਕਰੀਦੀ ਹੈ ਕਿ ਕਿਸੇ ਭੈਣ ਭਰਾ ਭਰਾ ਖਿਲਾਫ ਕਿਤੇ ਆਪਣੀ ਬੋਲ ਜਾਂ ਕਿਵੇਂ ਵੀ ਗੱਲਬਾਤ ਜਾਂਦੀ ਤਾਂ ਨਹੀਂ, ਇਸ ਕਰਕੇ ਘਬਰਾ ਜਾਈਦਾ। ਠੀਕ ਹੈ ਜੀ। ਬਾਕੀ ਭੈਣ ਭਰਾ ਤੁਸੀਂ ਨਾਲ ਹੈ, ਤੁਸੀਂ ਸਾਡੇ ਵੱਧ ਤੋਂ ਵੱਧ ਸਪੋਰਟ ਕਰਦੇ ਸਾਡੇ ਚੈਨਲ ਨੂੰ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਅਸੀਂ ਇਸ ਕਰਕੇ ਕਹਿੰਦੇ ਹਾਂ ਵੀ ਭਰਾਵੋ, ਜਿਹੜਾ ਆਪਾਂ ਕਿਸੇ ਨੂੰ ਗਲਤ ਬੋਲਣਾ, ਪਹਿਲਾਂ ਗਲਤ ਬੋਲਣ ਤੋਂ ਪਹਿਲਾਂ ਸੋਚੋ ਵੀ ਆਪਦਾ ਬਾਅਦ ਚ ਕੀ ਹੋਣਾ। ਜੇ ਆਪਾਂ ਧੀਆਂ ਭੈਣਾਂ ਨੂੰ ਆਪਾਂ ਮਾਣ ਤੇ ਸਤਿਕਾਰ ਦੇਵਾਂਗੇ, ਉਹਨਾਂ ਸਨਮਾਨ ਸਤਿਕਾਰ ਆਪਾਂ ਨੂੰ ਜ਼ਿਆਦਾ ਵੀ ਮਿਲੂਗਾ। ਸੋ ਇਸ ਤਰ੍ਹਾਂ ਕਰਕੇ ਤੇ ਵੀ ਅੱਜ ਤੁਹਾਨੂੰ ਮੈਂ ਲੈਬ, ਮੈਂ ਇੱਕ ਵਜੇ ਤੋਂ ਲੈ ਕੇ ਦੋ ਵਜੇ ਤੱਕ ਲੈਬ ਤੇ ਸੀਗਾ। ਉਦੋਂ ਬਾਅਦ ਚ ਸਵਾ ਕੁ ਤਾਂ ਦੋ ਢਾਈ ਵਜੇ ਬੱਚੇ ਆ ਗਏ। ਬੱਚੇ ਆਉਣ ਸਾਰ ਇਹਨੇ ਡੈਡੀ ਵੀ ਇਸ ਤਰ੍ਹਾਂ ਕਰਕੇ ਮੈਸੇਜ ਆਊਗਾ, ਮੈਂ ਇਹਨਾਂ ਨੂੰ ਫੋਨ ਫੜਾ ਤੇ ਇਹਨਾਂ ਨੇ ਵਰਦੀ ਲਾਤੀ, ਮੈਂ ਹੀ ਵਰਦੀ ਧੋਣ ਉੱਠ ਗਏ। ਮੈਂ ਉਦੋਂ ਬਾਅਦ ਚ ਹੀ ਆਹ ਗੱਲ ਬਣੀ। ਤੇ ਪਹਿਲਾਂ ਅਸੀਂ ਸਾਰੀ ਦਿਹਾੜੀ ਇੱਥੇ ਹੀ ਦੋਨੇ ਜੀ ਬੈਠੇ ਰਹੇ ਹਾਂ ਇਸੇ ਪੱਖੇ ਥੱਲੇ।
ਹੋ ਸਕਦਾ ਹੋ ਸਕਦਾ ਕੂਲਰ ਵੀ ਜਾਵੇ, ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਇਹ ਕੱਢਦਾ।
ਨਹੀਂ ਨਹੀਂ, ਕੂਲਰ ਨਹੀਂ ਜਾਂਦਾ ਜੀ, ਕੂਲਰ ਦਾ ਮੈਂ ਹੱਲ ਕਰ ਲੂੰਗਾ। ਕਿਉਂ ਕੂਲਰ ਨੂੰ ਟੇਢਾ ਕਰਕੇ ਉਹਦੇ ਵਿੱਚ ਥੋੜ੍ਹਾ ਤੇਲ ਹੀ ਪਾਉਣ ਵਾਲਾ, ਕਿਉਂ ਮਿੱਟੀ ਘੱਟਾ ਜੰਮਿਆ ਹੁੰਦਾ ਉਹਦੇ ਪਿੱਛੋਂ ਦਾ ਬਾਡੀ ਉਹਨੇ ਬੰਦ ਆ, ਤੇ ਜਿਹੜਾ ਇਹ ਫਰਾਂ ਵਾਲਾ ਪਾਸੇ ਉਹ 'ਚ ਥੋੜ੍ਹਾ ਤੇਲ ਪਾ ਦਿਆਂਗੇ, ਉਹਦੇ 'ਚ ਹੀ ਫਰਕ ਪੈ ਜਾਂਦਾ।
ਹਮ। ਕਿਹੋ ਕਿਹੋ ਜਿਹੀਆਂ ਆਵਾਜ਼ਾਂ ਕੱਢਦਾ।
ਮਗਲਰ ਪਾ ਲਵੇ ਥੋੜ੍ਹਾ ਜਿਹਾ, ਬਸ ਫੇਰ ਨਹੀਂ ਕੁਛ ਹੁੰਦਾ।
ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ।
ਜੇ ਬਾਕੀ ਇਹਨੇ ਸੜਨਾ ਹੋਊਗਾ ਇਵੇਂ ਵੀ।
ਥੋੜੇ ਟਾਈਮ ਦੀ ਹਨਾ।
ਅਗਲੀ ਗਰਮੀ ਪਤਾ ਕਿਵੇਂ ਕੱਢੀ ਆਪਾਂ ਜਿਹੜੀ ਗਈ,
ਹੂੰ, ਬਹੁਤ ਔਖੀ ਕੱਢੀ ਗਰਮੀ। ਕੂਲਰ ਉਧਰੋਂ ਆ ਪੱਖਾ, ਆਹ ਵਾਲਾ ਪੱਖਾ ਵੀ ਹੋ ਗਿਆ ਸੀ ਖਰਾਬ।
ਉਧਰੋਂ ਕੂਲਰ ਖਰਾਬ ਹੋ ਗਿਆ, ਉਧਰੋਂ ਦੋਨੇ ਪੱਖੇ ਖਰਾਬ ਹੋ ਗਏ। ਇੱਕ ਆਹ ਪੱਖਾ ਜਿਹੜਾ ਸੀਗਾ ਸਾਡੇ ਕੋਲੇ, ਇਹ ਇਹ ਵੀ ਬਸ ਜਵਾਬ ਦੇ ਗਿਆ, ਇਹਦੇ ਫਰ ਵਿੱਚੋਂ ਘੁੱਕਣ ਲੱਗ ਗਏ।
ਇਹ ਵੀ ਹੋ ਗਿਆ ਸੀ। ਛੱਤ ਵਾਲੇ ਤਾਂ ਹਵਾ ਦਿੰਦੇ ਹੀ ਨਹੀਂ, ਕਿਉਂਕਿ ਉੱਚਾ ਜ਼ਿਆਦੇ ਆ ਛੱਤ ਵਾਲਾ। ਛੱਤ ਵਾਲਾ ਰਹਿ ਜਾਂਦਾ ਛੱਤ ਦੇ ਨਾਲ ਹੀ।
ਮੈਨੂੰ ਕਹਿੰਦੇ ਇਹਦੇ ਫਰ ਲਿਆਉਣੇ ਪੈਣਗੇ,
ਉਹ ਨੀਵਾਂ ਲਾਇਆ ਵਾ ਪਰਲਾ ਪੱਖਾ।
ਇਹ ਮੈਨੂੰ ਆਂਹਦੇ ਫਰ ਲਿਆਉਣੇ ਪੈਣਗੇ। ਮੈਂ ਕਿਹਾ ਤੁਸੀਂ ਕਿਹੜਾ ਨੂੰ ਆਪਾਂ ਪੱਟ ਲਗੇ ਇਹਨੂੰ, ਫਰ ਕੱਢ ਲਈਏ। ਫਰ ਕੱਢ ਕੇ ਥੌੜੀ ਥੱਲੇ ਰੱਖ ਕੇ ਥੌੜੀ ਨਾਲ ਮੈਂ ਸੱਟ ਲਾਤੀ। ਉਹ ਤਾਂ ਚੱਲ ਅਸੀਂ ਆਪਦੇ ਘਰੇ ਫਾਰਮੂਲਾ ਬਣਾ ਕੇ ਚਲਾ ਲਿਆ, ਵਧੀਆ ਚੱਲੀ ਜਾਂਦਾ, ਹਜੇ ਕੋਈ ਦਿੱਕਤ ਨਹੀਂ। ਇਹ ਕੰਮ ਲੈ ਲਿਆ ਸੀ। ਅਵੇ ਮੁੜ ਕੇ ਸਾਡਾ ਕੂਲਰ ਸੜ ਗਿਆ, ਸਾ ਸੜਿਆ ਹੋਇਆ ਬੰਨ੍ਹ ਕੇ ਫੇਰ ਲਾਇਆ, ਫੇਰ ਥੋੜ੍ਹਾ ਟਾਈਮ ਚਲਾਇਆ, ਅੱਧੇ ਘੰਟੇ ਬਾਅਦ ਫੇਰ ਸੜ ਗਿਆ।
ਮੋਟਰਾਂ ਹਜੇ ਸੜੀਆਂ ਹੀ ਪਈਆਂ ਪਾਣੀ ਵਾਲੀਆਂ।
ਆਹ ਪੱਖਾ ਉਵੇਂ ਕਰਦਾ ਸੀ ਕੁਛ, ਉਹ ਪੱਖਾ ਤੇ ਆਹ ਪੱਖਾ ਇਹ ਬਣਾਉਣੇ ਦਿੱਤੇ ਸੀਗੇ ਦੋਨੇ ਹੀ, ਇਹ ਕੁਛ ਨਹੀਂ ਕਰਦੇ ਇਹ।
ਪਾਣੀ ਵਾਲੀਆਂ ਤਾਂ ਜਮਾਂ ਹੀ ਨਹੀਂ ਚੱਲਦੀਆਂ ਹਨਾ। ਉਹਦੇ ਕੂਲਰ ਦੀਆਂ।
ਤੇ ਕੂਲਰ ਦੇ ਪਾਣੀ ਵਾਲੀਆਂ ਵੀ ਗਈਆਂ, ਉਹ ਵੀ ਨਹੀਂ ਮੈਂ ਮੁੜ ਕੇ ਲਾਈਆਂ।
ਖਾਤਮ ਆ।
ਮੈਂ ਕਿਹਾ ਹਰ ਵਾਰੀ ਲਿਆ ਕੇ ਲਾਈਦਾ, ਦੋ ਢਾਈ ਸੌ ਤੋਂ ਘੱਟ ਆਉਂਦੀ ਨਹੀਂ ਇਹ। ਤੇ ਮੈਂ ਕਿਹਾ ਵੀ ਐਤਕੀ ਵੇਖੋ ਆਏ ਆਈ ਅਸੀਂ ਗਰਮੀ ਕੱਢ ਲਈ।
ਤੇ ਪਰ ਇੰਨਾ ਵੀ ਮਹਿਸੂਸ ਨਹੀਂ ਹੋਇਆ ਵੀ ਮੀਂਹ ਮੂੰਹ ਵਿੱਚ ਵਿੱਚ ਇੱਕ ਅੱਧਾ ਪੈ ਜਾਂਦਾ ਸੀ, ਪਰ ਗਰਮੀ ਐਤਕੀ ਬਹੁਤ ਸੀ।
ਚਲੋ ਪ੍ਰਮਾਤਮਾ ਨੇ ਨਾਲ ਸਾਥ ਦਿੱਤਾ।
ਪਰਮਾਤਮਾ ਨੇ ਸਾਥ ਦਿੱਤਾ ਤੇ ਮੀਂਹ ਪੈ ਜਾਂਦਾ ਸੀਗਾ।
ਮੀਂਹ ਪੈ ਜਾਂਦੇ ਸੀ।
ਤੇ ਹੁਣ ਗਾਂਹ ਨੂੰ ਮਹਾਰਾਜ ਸੁੱਖ ਰੱਖੇ, ਸੱਚੇ ਪਾਤਸ਼ਾਹ ਤੁਸੀਂ ਵੱਧ ਤੋਂ ਵੱਧ ਸਾਡੇ ਤੇ ਕਿਰਪਾ ਕਰੋ,
ਵੱਧ ਤੋਂ ਵੱਧ ਵੀਡੀਓ ਵਾਚ ਕਰ ਦਿਆ ਕਰੋ ਸਾਰੇ ਭੈਣ ਭਰਾ।
ਵੱਧ ਤੋਂ ਵੱਧ ਵੀਡੀਓ ਵਾਚ ਕਰ ਦਿਆ ਕਰੋ। ਬਸ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਅਸੀਂ ਵੀ ਕੁਛ ਨਾ ਕੁਛ ਏਸੀ ਵਾਲੇ ਬਣ ਜਾਈਏ। ਸਹੀ ਗੱਲ ਹੈ ਜੀ, ਆਪਾਂ ਨਹੀਂ ਮਾਰਦੇ ਝੂਠ। ਬਾਕੀ ਜੀ ਹੁਣ ਤਾਂ ਸਮਝ ਲਓ ਵੀ ਗਰਮੀ ਗਈ, ਹੁਣ ਤਾਂ ਸਿਆਲ ਆ ਗਿਆ। ਹੁਣ ਮੈਂ ਸਾਰੇ ਪੱਖੇ ਇਹ ਲਵਾ ਦੇਣੇ ਆ, ਇਹਨਾਂ ਨੂੰ ਲਵਾ ਕੇ ਸਾਫ਼ ਕਰਕੇ ਇਹਨਾਂ ਨੂੰ ਡੱਬਿਆਂ 'ਚ ਢੱਕ ਦੇਣਾ। ਡੱਬਿਆਂ 'ਚ ਉਹਨਾਂ ਚਿਰ ਨਹੀਂ ਕੱਢਣਾ ਜਿੰਨਾ ਚਿਰ ਇਹ ਗਰਮੀ ਨਹੀਂ ਆਉਂਦੀ। ਗਰਮੀ 'ਚੋਂ ਆਉਣ ਤੋਂ ਪਹਿਲਾਂ ਵੀਹ ਵੀਹ ਕੁ ਦਿਨ ਇਹਨਾਂ ਨੂੰ ਐਨ ਸਾਰੇ ਕੇਰਾ।
ਹੁਣ ਇਹ ਪੱਖੇ ਦਾ ਹੱਲ ਹੋ ਜੂ, ਫਰ ਪੈ ਜੂਗਾ।
ਹੁਣ ਤਾਂ ਫਰ ਲਿਆਉਣੇ ਪੈਣਗੇ, ਫਰ ਹੀ ਆ, ਹੋਰ ਤਾਂ ਇਹਨੂੰ ਹੋਇਆ ਕੁਛ ਨਹੀਂ। ਹੁਣ ਜਾਣੀ ਇੰਨਾ ਵੀ ਫਰ ਮਰੋੜ ਕੇ ਵੇਖਣਾ।
ਫਰ ਉਹ ਮੋਟਰ ਦਾ ਮੋਟਰ ਦਾ ਨਹੀਂ ਕੋਈ ਪਤਾ, ਮੋਟਰ ਨੂੰ ਨੁਕਸਾਨ ਹੋ ਗਿਆ ਹੋਊਗਾ।
ਇਹ ਨਹੀਂ ਮੈਨੂੰ ਪਤਾ ਵੀ ਸੜ ਗਿਆ ਕਿ ਕਿਵੇਂ, ਜਾਣੀ ਸਲੋ ਚੱਲਦਾ ਸੀਗਾ। ਤੇ ਮੈਂ ਮੇਰੇ ਆਉਂਦੇ ਨੂੰ ਤਾਂ ਇਹ ਚੱਕਰ ਘਟਾ ਗਿਆ ਸੀ। ਜਦੋਂ ਇੱਕ ਪਾਸੇ ਟੁੱਟ ਗਿਆ ਨਾ, ਮੋਟਰ ਤੇ ਲੋਡ ਪੈ ਗਿਆ, ਮੋਟਰ ਨੇ ਆਹ ਤੇ ਚੱਲਣ ਲੱਗ ਗਈ।
ਭਲਾ ਸਾਰੇ ਪੱਖਾ ਡੱਗ ਪੈਂਦਾ ਖੁੱਲ ਕੇ।
ਉਹੀ ਗੱਲ ਹੈ ਵੀ ਹਲੇ ਤਾਂ ਇਹ ਵੀ ਥੱਲੇ ਪਿਆ ਸੀ, ਪਰ ਬਚ ਗਏ।
ਹੂੰ। ਨਹੀਂ, ਹੁਣ ਇਹਨੂੰ ਲਵਾ ਹੀ ਦਿਓ।
ਨਹੀਂ ਹੁਣ ਲਵਾ ਦੇਣਾ, ਉਹ ਵੀ ਲਵਾ ਦੇਣਾ, ਇਹ ਵੀ ਲਵਾ ਦੇਣਾ।
ਖਾਲੀ ਖੜੇ ਦਾ ਵੀ ਕੋਈ ਯਕੀਨ ਨੀ ਗਾ, ਐ ਡਰ ਜਿਹਾ ਲੱਗਦਾ ਨਾ।
ਕੋਈ ਪਤਾ ਨਹੀਂ ਅੱਜ ਕੱਲ੍ਹ ਚੀਜ਼ ਦਾ ਕਦੋਂ ਵਿਗੜ ਜਾਣਾ ਕਦੋਂ ਨਹੀਂ, ਕਿਉਂ ਲਾਈਟ ਤੇ ਹੁਣ ਤਾਂ ਬੰਦੇ ਦਾ ਯਕੀਨ ਨਹੀਂ, ਤਾਂ ਫੇਰ ਲਾਈਟ ਤੇ।
ਹੂੰ। ਹੂੰ।
ਤੇ ਇਹੀ ਕਰਕੇ ਵੀ ਡਰ ਲੱਗਦਾ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ। ਇੱਕ ਛੋਟੀ ਜਿਹੀ ਅਣਗਹਿਲੀ ਨਾਲ ਵੱਡੀ ਘਟਨਾ ਵਾਪਰ ਜਾਂਦੀ ਹੈ ਕਈ ਵਾਰੀ। ਸਾਡਾ ਵੀਰ ਰਾਜਵਿੰਦਰ ਸਿੰਘ ਲੰਦਾ ਜੀ ਸਿੰਗਰ ਨੇ, ਉਹਨਾਂ ਨੂੰ ਚੋਟ ਲੱਗ ਗਈ ਹੈ, ਐਕਸੀਡੈਂਟ ਹੋ ਗਿਆ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਸਾਡੇ ਵੀਰ ਨੂੰ ਜਲਦੀ ਤੋਂ ਜਲਦੀ ਠੀਕ ਕਰ ਦਿਓ ਸੱਚੇ ਪਾਤਸ਼ਾਹ ਜੀ। ਉਹ ਇਹ ਸਾਡੇ ਕਲਾਕਾਰਾਂ ਦੇ ਨਾਲ ਹੀ, ਸਿੰਗਰਾਂ ਦੇ ਨਾਲ, ਭੈਣ ਭਰਾਵਾਂ ਦੇ, ਪੰਜਾਬ ਉਹਨਾਂ ਦੇ ਨਾਲ ਹੀ ਵੱਸਦਾ। ਐਤਕੀ ਜੋ ਪੰਜਾਬ 'ਤੇ ਮੁਸੀਬਤ ਆਈ ਹੈ, ਸਭ ਤੋਂ ਪਹਿਲਾਂ ਮੇਰਾ ਵੱਡਾ ਵੀਰ ਮਨਕੀਰਤ ਔਲਖ ਜੀ, ਉਹ ਸਾਹਮਣੇ ਆਏ ਸਾਰਿਆਂ ਤੋਂ ਮੂਹਰੇ। ਉਹਨਾਂ ਨੇ ਪੰਜਾਬ ਦੀ ਵਾਗਡੋਰ ਫੜੀ, ਦੁੱਖ ਸੁਣੇ ਗਰੀਬਾਂ ਦੇ ਅਤੇ ਬਹੁਤ ਮਦਦ ਕੀਤੀ ਉਹਨੇ ਵੀਰ ਨੇ। ਅਤੇ ਹੋਰ ਵੀ ਬਹੁਤ ਸਿੰਗਰਾਂ ਨੇ ਵਿਚਾਰਿਆਂ ਨੇ ਬਹੁਤ ਜ਼ਿਆਦਾ। ਮੇਰੇ ਸਿੰਗਰ ਵੀਰ ਗਿੱਪੀ ਗਰੇਵਾਲ, ਇਹਨਾਂ ਨੇ ਵੀ ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ ਪੰਜਾਬ ਦੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਜੀ, ਵੱਧ ਤੋਂ ਵੱਧ ਤਰੱਕੀਆਂ ਬਖਸ਼ਣ। ਅਤੇ ਮੇਰੇ ਵੀਰ ਨੂੰ ਰਾਜਵੀਰ ਸਿੰਘ ਜਵੰਦਾ ਜੀ, ਉਹਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖਣ, ਜਲਦੀ ਤੋਂ ਜਲਦੀ ਉਹ ਠੀਕ ਹੋ ਜੇ, ਆਪਦੇ ਪਰਿਵਾਰ ਦੇ ਵਿੱਚ ਆਵੇ। ਠੀਕ ਹੈ ਜੀ, ਅਸੀਂ ਉਮੀਦ ਕਰਦੇ ਹਾਂ ਸੱਚੇ ਪਾਤਸ਼ਾਹ ਇਹ ਅਰਦਾਸ ਜ਼ਰੂਰ ਕਬੂਲ ਕਰਨਗੇ ਵੀਰ ਜਵੰਦਾ ਲਈ ਤੇ ਤੰਦਰੁਸਤੀ ਬਖਸ਼ੇ ਮਹਾਰਾਜ, ਤੰਦਰੁਸਤੀ। ਸਾਰੇ ਸਿੰਗਰਾਂ ਦਾ, ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਵੀ ਜਿਹੜੇ ਪੰਜਾਬ ਦੇ ਲਈ ਇੰਨਾ ਸੋਚਦੇ ਨੇ, ਗਰੀਬਾਂ ਲਈ ਸੋਚਦੇ ਨੇ। ਬਹੁਤ ਹਰਮਨ ਪਿਆਰੇ ਸਿੰਗਰ ਹੈ ਸਾਰੇ ਮੇਰੇ ਭੈਣ ਭਰਾ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ, ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਭ ਤੋਂ ਪਹਿਲਾਂ ਤਾਂ ਉਸ ਵੀਰ ਲਈ ਅਰਦਾਸ ਕਰਦੇ ਹਾਂ ਅਸੀਂ। ਪਤਾ ਨਹੀਂ ਪੰਜਾਬ ਨੂੰ ਕਿਸ ਦੀ ਨਜ਼ਰ ਲੱਗ ਗਈ ਹੈ। ਆਪਣਾ ਪੰਜਾਬ ਸੋਨੇ ਦੀ ਚਿੜੀ ਆ। ਪਹਿਲਾਂ ਤਾਂ ਦੇਖੋ ਹੜ੍ਹਾਂ ਦਾ ਹੋਇਆ ਨੁਕਸਾਨ ਬੜਾ ਹੀ, ਹੜ੍ਹ ਆਏ ਸੀਗੇ, ਉਹਦੇ ਕਰਕੇ ਨੁਕਸਾਨ ਹੋਇਆ ਪੰਜਾਬ ਦਾ। ਹੁਣ ਇੱਕ ਨਵੀਂ ਤੋਂ ਨਵੀਂ ਹਰ ਰੋਜ਼ ਦੀ ਤਰ੍ਹਾਂ ਘਟਨਾ ਵੇਖਣ ਨੂੰ ਮਿਲਦੀ ਆ, ਸੁਣਨ ਨੂੰ ਮਿਲਦੀ ਆ। ਹੁਣ ਇਹ ਸਿੰਗਰ ਵੀਰ ਜੀ
ਚੱਲ।
ਇਹ ਅਸੀਂ ਤਾਂ ਕਹਿਣਾ ਚਾਹੁੰਦੇ ਹਾਂ ਕਿ ਉਸ ਵੀਰ ਨੂੰ ਜਲਦ ਤੋਂ ਜਲਦ ਅਸੀਂ ਚੰਗੀ ਖਬਰ ਸੁਣੀਏ, ਜਲਦ ਤੋਂ ਜਲਦ ਵਿਚਾਰਾ ਵੀਰ ਆਪਦੇ ਪਰਿਵਾਰ ਵਿੱਚ ਠੀਕ ਠਾਕ ਹੋ ਕੇ ਆ ਜੇ, ਬਸ ਵਧੀਆ ਖਬਰ ਸੁਣਨ ਨੂੰ ਮਿਲ ਜੇ, ਇਹੀ ਅਸੀਂ ਤਾਂ ਸੁਣਨਾ ਚਾਹੁੰਦੇ ਹਾਂ। ਇਸੇ ਕਰਕੇ ਅਸੀਂ ਕੱਲ੍ਹ ਬਲੌਗ ਨਹੀਂ ਬਣਾ ਸਕੇ। ਮਨ ਜਿਹਾ ਦੁਖੀ ਹੋ ਗਿਆ ਸੀ ਜਦੋਂ ਇਹ ਘਟਨਾ ਸੁਣੀ, ਬਹੁਤ ਜ਼ਿਆਦਾ ਮਨ ਖਰਾਬ ਹੋਇਆ। ਕਿਸ ਦੀ ਨਜ਼ਰ ਲੱਗ ਗਈ ਹੈ ਪੰਜਾਬ ਨੂੰ, ਕਿਤੇ ਕੋਈ ਘਟਨਾ ਸੁਣਨ ਨੂੰ ਮਿਲਦੀ ਹੈ, ਕਿਤੇ ਕੋਈ ਘਟਨਾ ਸੁਣਨ ਨੂੰ ਮਿਲਦੀ ਆ। ਇਸੇ ਕਰਕੇ ਹੀ ਵੀਰ ਨੂੰ ਪਰਮਾਤਮਾ ਤੇ ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਜਲਦ ਤੋਂ ਜਲਦ ਠੀਕ ਕਰੇ ਵਾਹਿਗੁਰੂ ਜੀ, ਛੇਤੀ ਛੇਤੀ ਤੰਦਰੁਸਤ ਕਰੇ ਵੀਰ ਨੂੰ। ਛੋਟੇ ਛੋਟੇ ਬੱਚਿਆਂ ਦੇ ਵਿੱਚ, ਪਰਿਵਾਰ ਦੇ ਵਿੱਚ ਜਲਦ ਤੋਂ ਜਲਦ ਵੀਰ ਤੰਦਰੁਸਤ ਹੋ ਕੇ ਜਾਵੇ। ਬਸ ਇਹ ਅਰਦਾਸ ਹੈ ਜੀ ਸਾਡੀ ਤਾਂ, ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਉਸ ਵੀਰ ਤੱਕ।
ਪਰਮਾਤਮਾ ਉਹਨੂੰ ਤੰਦਰੁਸਤੀ ਰੱਖੇ ਜੀ, ਆਪਦੇ ਪਰਿਵਾਰ ਚ ਆਵੇ।
ਹਾਂਜੀ, ਇਸ ਤਰ੍ਹਾਂ ਹੀ ਅਸੀਂ ਇਸ ਬਲੌਗ the and ਕਰਦੇ ਹਾਂ, ਕਿਉਂਕਿ ਸਾਥੋਂ ਜ਼ਿਆਦਾ ਨਹੀਂ ਬੋਲਿਆ ਜਾਂਦਾ। ਉਸ ਵੀਰ ਦੇ ਲਈ ਬਹੁਤ ਜ਼ਿਆਦਾ ਮਨ ਦੁਖੀ ਆ। ਜਲਦ ਤੋਂ ਜਲਦ ਸੋਨੇ ਦੀ ਚਿੜੀ ਆਪਣਾ ਪੰਜਾਬ, ਕਿਸ ਦੀ ਨਜ਼ਰ ਲੱਗ ਗਈ ਆ, ਤੇ ਵੀਰ ਨੂੰ ਛੇਤੀ ਤੋਂ ਛੇਤੀ ਠੀਕ ਹੋ ਜੇ, ਚੰਗੀ ਖਬਰ ਸੁਣੀਏ। ਬਸ ਇੱਥੇ ਹੀ ਅਸੀਂ ਐਂਡ ਕਰਦੇ ਹਾਂ। ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਮਿਲਾਂਗੇ, ਤਦ ਤੱਕ ਲਈ ਧੰਨਵਾਦ।